ਵੱਲੋਂ 20 ਸਾਲਾਂ ਦੇ ਨੌਜਵਾਨ ਦਾ ਬੜੇ ਹੀ ਬਹਿਰੇਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਜੀਹਾਂ ਤਲਵਾਰਾ ਮਾਰ ਕੇ ਇੱਕ 20 ਸਾਲਾਂ ਦੇ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ ਜਿੱਥੇ ਸਿਵਲ ਹਸਪਤਾਲ ਲੈ ਜਾਂਦਾ ਗਿਆ ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ ਦੱਸਦੀ ਹੈ ਕਿ 20 ਸਾਲਾਂ ਦਾ ਇਹ ਨੌਜਵਾਨ ਆਪਣੇ ਹੀ ਪਿੰਡ ਦੇ ਇੱਕ ਦੁਕਾਨ 'ਚ ਕੰਮ ਕਰਦਾ ਸੀ ਜਿੱਥੇ ਏਸੀ ਫ੍ਰਿਜ ਰਿਪੇਅਰ ਕਰਦਾ ਸੀ ਪਰ ਇੱਕ ਵਿਅਕਤੀ ਵੱਲੋਂ ਬੀਤੀ ਸ਼ਾਮ ਨੂੰ ਉਸ ਨੂੰ ਬੜੇ ਹੀ ਬਹਿਰੇਮੀ ਦੇ ਨਾਲ ਤਲਵਾਰਾ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਜੀਹਾਂ ਨਿ ਕਿਸੇ ਗੱਲ ਨੂੰ ਲੈ ਕੇ ਨਿਹੰਗ ਸਿੰਘ ਨੇ ਉਸ ਨੂੰ ਤਲਵਾਰਾਂ ਦੇ ਨਾਲ ਮੌਤ ਤੇ ਘਾਟ ਉਤਾਰ ਦਿੱਤਾ ਹੁਣ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਦੱਸਿਆ ਗਿਆ ਕਿ ਨਿਹੰਗ ਬਾਣੇ ਦੇ ਵਿੱਚ ਵਿਅਕਤੀ ਵੱਲੋਂ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੇ ਸਿਰ ਤੇ ਤਲਵਾਰਾਂ ਮਾਰੀ ਗਈਆਂ ਨੇ ਉਸ ਦੀ ਛਾਤੀ ਤੇ ਵੀ ਤਲਵਾਰਾਂ ਨਾਲ ਹਮਲਾ ਕੀਤਾ ਗਿਆ ਨੌਜਵਾਨ ਦੇ ਘਰ ਵਾਲੇ ਹੁਣ ਪੁੱਬਾ ਮਾਰ ਕੇ ਰੋ ਰਹੇ ਨੇ ਮ੍ਰਿਤਕ ਨੌਜਵਾਨ ਸੰਗਰੂਰ ਦੇ ਹਲਕਾ ਦੜਬੇ ਦੇ ਪਿੰਡ ਖਨਾਲ ਕਲਾਦਾਰ ਰਹਿਣ ਵਾਲਾ ਸੀ ਜੋ ਕਿ ਖਨਾਲ ਦੁਕਾਨ 'ਚ ਕੰਮ ਕਰਦਾ ਸੀ ਜਿੱਥੇ ਬੜੇ ਹੀ ਭਰੇਮੀ ਦੇ ਨਾਲ ਨਿਹੰਗ ਦੇ ਵੱਲੋਂ ਲੜਕੇ ਨੂੰ ਮੌਤੇ ਘਾਟ ਉਤਾਰ ਦਿੱਤਾ ਗਿਆ ਕੀ ਨਾਮ ਹੈ ਸਰ ਸਤਨਾਮ ਸਿੰਘ ਹੈ ਕਿਹੜੇ ਪਿੰਡ ਤੋਂ ਕੀ ਉਹਦਾ ਉਹਦੇ ਕੋਲੇ ਤੇ ਕੀ ਗੱਲਬਾਤ ਹੋਈ ਮੈਂ ਖਨਾਲ ਕਲਾਂ ਤੋਂ ਸਰਪੰਚਾਂ ਜੀ ਤੇ ਜੋ ਅੱਜ ਇੱਕ ਘਟਨਾ ਵਾਪਰੀ ਆ ਸਾਡੇ ਪਿੰਡ ਦੇ ਵਿੱਚ ਮੜੀ ਮਾੜੀ ਘਟਨਾ ਵਾਪਰੀ ਆ ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ ਸਾਡੇ ਲਾਗੇ ਪਿੰਡ ਆ ਪੱਟੀਵਾਲ ਉੱਥੋਂ ਦੇ ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਕੀ ਕਹਿੰਦੇ ਆ ਉਹ ਨੰਘ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਆ ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈੱਡ ਹੋ ਗਿਆ ਮੁੰਡਾ ਕਿੰਨੀ ਕੁ ਉਮਰ ਸੀ ਮੁੰਡੇ ਆ 20 ਸਾਲ ਦਾ ਮੁੰਡਾ ਸੀਗਾ ਸਰਪੰਦ ਹੁਣ ਕੀ ਮੰਗ ਕਰਦੇ ਆ ਅਸੀਂ ਤਾਂ ਮੰਗੇ ਹੀ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਦੇਖੋ ਜੋ ਹੋਇਆ ਗਲਤ ਤਾਂ ਗਲਤੀ ਆ ਦੇਖੋ ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ ਚ ਸੀ ਡਟ ਕੇ ਖੜੇ ਆ ਸਾਰਾ ਨਗਰ ਅਸੀਂ ਕਿਸੇ ਗਲਤਨ ਸਰਦਾ ਨਹੀਂ ਸਾਥ ਦੇਵਾਂਗੇ ਕਿਉਂਕਿ ਅਸੀਂ ਕਿੰਨਾ ਕ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ ਸਾਨੂੰ ਅੱਜ ਇੱਕ ਪਰਿਵਾਰ ਨਾਲ ਖੜਨ ਦੀ ਲੋੜ ਆ ਨਗਰ ਨੂੰ ਵੀ ਤੇ ਅਸੀਂ ਖੜੇ ਪਈਆਂ ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ ਬੰਦਾ ਫੜਿਆ ਗਿਆ ਰੈਸਟ ਹੋ ਗਿਆ ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਅਸੀਂ ਕਰਾਂਗੇ ਕਿਸ ਤਰ੍ਹਾਂ ਵੇਖਦੇ ਹਰ ਰੋਜ਼ ਇਹ ਇੱਥੇ ਘਟਨਾਵਾਂ ਹੋ ਰਹੀਆਂ ਇਹ ਨਾ ਜੀ ਸਮਝ ਨਹੀਂ ਆਉਂਦਾ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਘੋਰੀਆਂ ਨੇ ਰੋਜ਼ ਚੋਰੀਆਂ ਰੋਜ਼ ਇਹ ਕਤਲ ਮਰਡਰ ਲੜਾਈਆਂ ਆਮ ਜੀ ਬਣ ਗਿਆ ਜਿਵੇਂ ਕਲਚਰ ਹੋ ਗਿਆ ਅੱਗੇ ਕਲਚਰ ਪੰਜਾਬ ਦਾ ਕੁਝ ਹੋਰ ਸੀਗਾ ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ ਸਾਡੇ ਜਿਆਦਾ ਦੜਬੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ ਕਿ ਤੂੰ ਮੋਟਰਸਾਈਕਲ ਚੱਕ ਲਿਆ ਕਿ ਤੂੰ ਕੁਝ ਚੱਕ ਲਿਆ ਥੋੜਾ ਜਿਹਾ ਸੀ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸਤ ਕਰਨਾ ਰਾਉਂਡ ਲਾਉਣ ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਵੇ ਹਨਾ ਇਹ ਅੰਸਰਾਂ ਨੂੰ ਹੱਥ ਤੇ ਨੱਥ ਪਾਈ ਜਾ ਸਕਦੀ ਆ ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ-ਦਲੇ ਨਹਿਰਾ ਨਿਕੜਦੀਆਂ ਨੇ ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਔਲੀ-ਔਲੀ ਨਿਕੜਦੇ ਆ ਵੀ ਯਾਰ ਨਹਿਰਾ ਦੇ ਉੱਤੇ ਵੀ ਇਸ ਤਰ੍ਹਾਂ ਦੇ ਅੰਸਰ ਖੜੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ ਅੱਜ ਦੇਖੋ ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮਤਭਾਗੀ ਘਟਨਾ ਹੋਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕੁਝ ਮਾਪਿਆਂ ਨੂੰ ਭਰਨਾ ਬੜਾ ਔਖਾ ਨਾ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਵੀ ਥੋੜਾ ਜਿਹਾ ਗਾਸਤ ਜੇ ਸਾਡੇ ਪਿੰਡਾਂ 'ਚ ਇੱਕ ਗੇੜਾ ਵੀ ਮਾਰ ਲੈਣਾ ਡਰਦਾ ਜਿਹੜੇ ਕੋਈ ਗਲਤ ਅਨਸਰ ਨੇ ਉਹਨਾਂ ਨੂੰ ਡਰਦਾ ਮਾਹੌਲ ਬਣਿਆ ਰਵੇ ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ ਇਹ ਗੱਲਾਂ ਸਾਨੂੰ ਉਹ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾ ਹੀ ਜਾ ਰਹੀਆਂ ਨੇ ਗੁਰਗੜਾ ਵਾਲੋ ਜੀ ਨਾਮ ਹੈ ਸਤਗੁਰਜੀ ਸਤਗੁਰਜੀ ਕੀ ਗੱਲ ਵਾ ਤੋ ਇਹ ਜਿਸ ਦੀ ਮ੍ਰਿਤਕ ਹੋਇਆ ਤੁਹਾਡੇ ਕੀ ਲੱਗਦੇ ਸੀ ਕਿੰਨੇ ਮੁੰਡੇ ਸੀ ਮਿੱਠੀ ਮਨ ਕਰਦਾ ਮੇਰਾ ਬੱਚਾ ਇਹੋ ਅਜੇ ਤਾਂ ਜੀਰੀ ਲਾਉਣ ਗਏ ਹੋ ਸੀ ਸਵੇਰੇ ਆਪਦਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਸੀ ਖਨਾਲ ਦੇ ਉਹਦੀ ਦੁਕਾਨ ਤੇ ਪਈ ਫਰਿੱਜ ਐਸੀ ਸਮਾਰਦਾ ਸੀ ਸਵੇਰੇ ਜਾਂਦਾ ਸੀ ਸ਼ਾਮ ਨੂੰ ਘਰੇ ਆਉਂਦਾ ਸੀ ਅੱਜ ਦੇਖੋ ਜੀ ਉਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ ਅਸੀਂ ਤਾਂ ਜੀਰੀ ਲਾਉਂਦੇ ਤੇ ਮਨੋ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐ ਕਰਕੇ ਗੱਲ ਹੋ ਗਈ ਅਸੀਂ ਉੱਥੇ ਆਪਣਾ ਕੰਮ ਜਿੱਥੇ ਅਸੀਂ ਕਰ ਰਹੇ ਸੀ ਤੇ ਉੱਥੇ ਕੰਮ ਛੱਡ ਕੇ ਅਸੀਂ ਆਪਣੇ ਘਰੇ ਆਏ ਤਾਂ ਅਸੀਂ ਉਰੇ ਪਹੁੰਚ ਗਏ ਹਲੇ ਸਾਨੂੰ ਤਾਂ ਅੰਦਰ ਬਣੇ ਜਾਣ ਦਾ ਸਾਡੇ ਬੱਚੇ ਨੂੰ ਤਾਂ ਸਾਨੂੰ ਹੀ ਨਹੀਂ ਪਤਾ ਵੀ ਮੇਰਾ ਬੱਚਾ ਹੈਗਾ ਕਿ ਨਾ ਹੈਗਾ ਸਾਹਾਂ ਤੇ ਹੈ ਕਿ ਸਾਂ ਪੂਰੇ ਹੋ ਕੇ ਦੇਖ ਮੈਨੂੰ ਨਹੀਂ ਪਤਾ ਨੇ ਪਤਾ ਲੱਗੋ ਕਿ ਮ੍ਰਿਤਕ ਹੋ ਗਈ ਉਹਨਾਂ ਦੇ ਮਾਤੂ ਚੁਟੇਰੀਆ ਪਰ ਮੈਨੂੰ ਤਾਂ ਪਤਾ ਨਹੀਂ ਜੀ ਮੈਂ ਤਾਂ ਹਲੇ ਆ ਕੇ ਮੈਂ ਤਾਂ ਅੰਦਰ ਬਾਗ ਗਿਆ ਬਣੀ ਹਲੇ ਮੈਂ ਤਾਂ ਦਰਿਆਣਮ ਨਹੀਂ ਦਿੱਤਾ ਕੀ ਕਰ ਬਾਈ ਜੀ ਮਨ ਕਰ ਕਾਰਵਾਈ ਤਾਂ ਹੁਣ ਦੇਖੋ ਜੀ ਹੁਣ ਤਾਂ ਸਰਕਾਰ ਨੂੰ ਹੁਣ ਕੀ ਮੈਂ ਹੁਣ ਮੈਂ ਕੀ ਚਾਹੀਦਾ ਉਹਦਾ ਪਿਓ ਮੈਂ ਇਨਸਾਫ ਉਹਨੂੰ ਵੀ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ ਕਿ ਉਹਨਾਂ ਦਾ ਸੱਚਾ ਮਰਕੂ ਹੋ ਤੀ ਦੋ ਡਾਕਟਰ ਸविता ਸਿੰਘਲਾ ਤਾਂ ਲੋਕ ਸੋਇਤਾ ਪੇਸ਼ੈਂਟ ਆ ਜੀ ਖਨਾਰਾ ਕੋ ਦਾ ਪੇਸ਼ੈਂਟ ਸੀ ਸੀ ਤੱਕ ਇੱਕ ਪੀ ਐਮ ਬ੍ਰਾਡ ਡੈੱਥ ਸੀਗਾ ਇੱਕ ਗੁਰਦਰਸ਼ਨ ਸਿੰਘ ਬ੍ਰਾਡ ਡੈੱਥ ਆਇਆ ਉਹ ਆਇਆ ਆਲਮੋਸਟ 7 ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ ਪਰ ਸਾਡੇ ਕੋਲ ਬ੍ਰਾਡ ਡੈੱਥ ਸੀ ਅਸੀਂ ਇਮੀਡੀਏਟਲੀ ਮਰਚ ਦੇ ਚ ਸ਼ਿਫਟ ਕਰਤਾ ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ ਸਰੀਕ ਮਾਰਡਰ ਹੋਇਆ ਜੀ ਕੀ ਘਟਨਾ ਹੈ ਜੀ ਕੀ ਬਕੀਆ ਹੋ ਸਾਡੀ ਸਟੇਜ ਇਹ ਸ਼ਾਮੀ ਸਾਨੂੰ ਇੱਕ ਫੋਨ ਕਾਲ ਆਈ ਸੀ ਕਿ ਪਿੰਡ ਖਨਾਲ ਕਲਾਂ ਕੋਈ ਲੜਾਈ ਝਗੜਾ ਹੋ ਰਿਹਾ ਜਿਹੜਾ ਮੌਕੇ ਤੇ ਜਾ ਕੇ ਦੇਖਿਆ ਤਾਂ ਉਥੋਂ ਜਿਹੜੇ ਸੱਟਾਂ ਲੱਗੀਆਂ ਸੀ ਗੁਰਰਸ਼ਨ ਦੇ ਉਹਨੂੰ ਹਸਪਤਾਲ ਲੈ ਗਏ ਸੀ ਉਥੋਂ ਪਿੰਡ ਦੇ ਲੋਕੀ ਬਾਅਦ ਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ ਚੋਂ ਹੀ ਕੋਈ ਲੜਕਾ ਹੈਗਾ ਉਹਨੇ ਕਿਰਪਾ ਨਾਲ ਉਹਦੇ ਸੱਟਾਂ ਮਾਰੀਆਂ ਨੇ ਤੇ ਹੁਣ ਸਾਨੂੰ ਹੁਣੇ 10-15 ਮਿੰਟ ਪਹਿਲਾਂ ਰੁਕਾ ਆ ਗਿਆ ਉਹਦੀ ਉੱਥੇ ਦਰਾਨੇ ਉਲਾਜ ਡੈਥ ਹੋ ਗਈ ਹੈ ਇਹ ਘਟਨਾ ਵਾਪਰੀ ਹੈ ਬਾਕੀ ਅੱਗੇ ਤਫ਼ਤੀਸ਼ ਜਾਰੀ ਹੈ ਜਿਹੜਾ ਵਿਅਕਤੀ ਜੀ ਨੇ ਕੀਤਾ ਜੀ ਉਹਦਾ ਕੀ ਨਾਮ ਹੈ ਜਿਹੜਾ ਉਹ ਇਨਹੀਂ ਨੇ ਕੀਤਾ ਉਹ ਬਿੱਟੂ ਸਿੰਘ ਅਜੇ ਮੁੱਢਲੀ ਤਫ਼ਤੀਸ਼ 'ਚ ਬਿੱਟੂ ਸਿੰਘ ਉਹਦਾ ਨਾਮ ਸਾਹਮਣੇ ਆ ਰਿਹਾ ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ ਪਰਿਵਾਰ ਵਾਲੇ ਦੱਸਣਗੇ ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ ਯਾਰ ਇਹ ਕਿੰਨੀ ਸਿੰਘ ਦਾ ਬਣਾ ਬਗੈਰ ਪਤਾ ਸੀ ਹਾਂ ਇਹਨਾਂ ਨਹੀਂ ਅਜੇ ਕੁਝ ਇਹਨਾਂ ਕਲੀਅਰ ਨਹੀਂ ਕਲੀਅਰ ਹੋ ਜੂਗਾ ਜਦੋਂ ਉਹਨਾਂ ਪਰਿਵਾਰ ਦੇ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਐਫਆਈਆਰ ਦਵਾਂਗੇ ਤੇ ਉਹ ਕੁਝ ਸਭ ਸਭ ਚੀਜ਼ਾਂ ਅੱਗੇ ਤਫ਼ਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਜੀ ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ ਉਹਦੀ ਉੱਥੇ ਦੁਕਾਨ ਸੀ ਫ੍ਰਿਜ ਤੇ ਏਸੀਆਂ ਦੀ ਰਿਪੇਅਰ ਦੀ ਖਨਾਲਕਲਾਂ ਦੇ ਕਿੱਥੇ ਦੇ ਰਹਿਣ ਵਾਲੇ ਜੀ ਹੁੰਦਾ ਇਹ ਪੱਟੀਵਾਲ ਪਿੰਡ ਨਾਲ ਹੀ ਥਾਣਾ ਭੌਨੀਗੜ ਚ ਪੈਂਦਾ ਉਸੋਂ ਦਾ ਰਹਿਣ ਵਾਲਾ ਜੀਨੇ ਮਰਡਰ ਕੀਤਾ ਜੀ ਇਹ ਵਿਅਕਤੀ ਕਿੱਥੇ ਰਹਿੰਦਾ ਇਹ ਪਿੰਡ ਦਾ ਹੀ ਆ ਉਸੇ ਪਿੰਡ ਦਾ ਖਨਾਲਕਲਾਂ ਦਾ ਹਾਂਜੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਗੀ ਅਸੀਂ ਬਸ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ ਜੀ ਐਫਆਈਆਰ ਲਾਉਂਚ ਕਰਕੇ ਤੇ ਜਲਦੀ ਉਹਦੀ ਰੈਸਪਾਦਾਂਗੇ ਜੀ ਠੀਕ ਹੈ ਜੀ ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੌਰਚਰੀ ਵੱਲੋਂ 20 ਸਾਲਾਂ ਦੇ ਨੌਜਵਾਨ ਦਾ ਬੜੇ ਹੀ ਬਹਿਰੇਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਜੀਹਾਂ ਤਲਵਾਰਾ ਮਾਰ ਕੇ ਇੱਕ 20 ਸਾਲਾਂ ਦੇ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ ਜਿੱਥੇ ਸਿਵਲ ਹਸਪਤਾਲ ਲੈ ਜਾਂਦਾ ਗਿਆ ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਮ੍ਰਿਤਕ ਦੇ ਪਰਿਵਾਰ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ ਦੱਸਦੀ ਹੈ ਕਿ 20 ਸਾਲਾਂ ਦਾ ਇਹ ਨੌਜਵਾਨ ਆਪਣੇ ਹੀ ਪਿੰਡ ਦੇ ਇੱਕ ਦੁਕਾਨ 'ਚ ਕੰਮ ਕਰਦਾ ਸੀ ਜਿੱਥੇ ਏਸੀ ਫ੍ਰਿਜ ਰਿਪੇਅਰ ਕਰਦਾ ਸੀ ਪਰ ਇੱਕ ਵਿਅਕਤੀ ਵੱਲੋਂ ਬੀਤੀ ਸ਼ਾਮ ਨੂੰ ਉਸ ਨੂੰ ਬੜੇ ਹੀ ਬਹਿਰੇਮੀ ਦੇ ਨਾਲ ਤਲਵਾਰਾ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਜੀਹਾਂ ਨਿ ਕਿਸੇ ਗੱਲ ਨੂੰ ਲੈ ਕੇ ਨਿਹੰਗ ਸਿੰਘ ਨੇ ਉਸ ਨੂੰ ਤਲਵਾਰਾਂ ਦੇ ਨਾਲ ਮੌਤੇ ਘਾਟ ਰੁਤਾ ਦਿੱਤਾ ਹੁਣ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ ਦੱਸਿਆ ਗਿਆ ਕਿ ਨਿਹੰਗ ਬਾਣੇ ਦੇ ਵਿੱਚ ਵਿਅਕਤੀ ਵੱਲੋਂ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਮ੍ਰਿਤਕ ਦੇ ਸਿਰ ਤੇ ਤਲਵਾਰਾਂ ਮਾਰੀ ਗਈਆਂ ਨੇ ਉਸ ਦੇ ਛਾਤੀ ਤੇ ਵੀ ਤਲਵਾਰਾਂ ਨਾਲ ਹਮਲਾ ਕੀਤਾ ਗਿਆ ਨੌਜਵਾਨ ਦੇ ਘਰ ਵਾਲੇ ਹੁਣ ਪੁੱਬਾ ਮਾਰ ਕੇ ਰੋ ਰਹੇ ਨੇ ਮ੍ਰਿਤਕ ਨੌਜਵਾਨ ਸੰਗਰੂਰ ਦੇ ਹਲਕਾ ਦੜਬੇ ਦੇ ਪਿੰਡ ਖਨਾਲ ਕਲਾਦਾਰ ਰਹਿਣ ਵਾਲਾ ਸੀ ਜੋ ਕਿ ਖਨਾਲ ਕਲਾ ਦੁਕਾਨ 'ਚ ਕੰਮ ਕਰਦਾ ਸੀ ਜਿੱਥੇ ਬੜੇ ਹੀ ਬੇਰਹਿਮੀ ਦੇ ਨਾਲ ਨਿਹੰਗ ਦੇ ਵੱਲੋਂ ਲੜਕੇ ਨੂੰ ਮੌਤੇ ਘਾਟ ਉਤਾਰ ਦਿੱਤਾ ਗਿਆ ਕੀ ਨਾਮ ਹੈ ਸਰ ਸਤਨਾਮ ਸਿੰਘ ਹੈ ਕਿਹੜੇ ਪਿੰਡ ਤੋਂ ਕਿ ਔਦਾ ਵੱਡੇ ਕੋਲੇ ਤੇ ਕੀ ਗੱਲਬਾਤ ਹੋਈ ਮੈਂ ਖਨਾਲਕਲਾਂ ਤੋਂ ਸਰਪੰਚਾਂ ਜੀ ਤੇ ਜੋ ਅੱਜ ਇੱਕ ਘਟਨਾ ਵਾਪਰੀ ਆ ਸਾਡੇ ਪਿੰਡ ਦੇ ਵਿੱਚ ਮੜੀ ਮਾੜੀ ਘਟਨਾ ਵਾਪਰੀ ਆ ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ ਸਾਡੇ ਲਾਗੇ ਪਿੰਡ ਆ ਭੱਟੀਵਾਲ ਉੱਥੋਂ ਦੇ ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਕੀ ਕਹਿੰਦੇ ਆ ਉਹ ਨੰਘ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜ੍ਹਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਆ ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈੱਡ ਹੋ ਗਿਆ ਮੁੰਡਾ ਕਿੰਨੀ ਕੁ ਉਮਰ ਸੀ ਮੁੰਡੇ ਆ 20 ਸਾਲ ਦਾ ਮੁੰਡਾ ਸੀਗਾ ਸਰਪੰਦ ਜੀ ਹੁਣ ਕੀ ਮੰਗ ਕਰਦੇ ਆ ਅਸੀਂ ਤਾਂ ਮੰਗੇ ਹੀ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਦੇਖੋ ਜੋ ਹੋਇਆ ਗਲਤ ਤਾਂ ਗਲਤੀ ਆ ਦੇਖੋ ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ ਚ ਸੀ ਡਟ ਕੇ ਖੜੇ ਆ ਸਾਰਾ ਨਗਰ ਅਸੀਂ ਕਿਸੇ ਗਲਤ ਅਨਸਰਦਾ ਨਹੀਂ ਸਾਥ ਦੇਵਾਂਗੇ ਕਿਉਂਕਿ ਅਸੀਂ ਕਿੰਨਾ ਕ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ ਸਾਨੂੰ ਅੱਜ ਪਰਿਵਾਰ ਨਾਲ ਖੜਨ ਦੀ ਲੋੜ ਆ ਨਗਰ ਨੂੰ ਵੀ ਤੇ ਅਸੀਂ ਖੜੇ ਪਈਆਂ ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ ਬੰਦਾ ਫੜਿਆ ਗਿਆ ਰੈਸਟ ਹੋ ਗਿਆ ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਅਸੀਂ ਕਰਾਂਗੇ ਕਿਸ ਤਰ੍ਹਾਂ ਵੇਖਦੇ ਹਰ ਰੋਜ਼ ਇਹ ਇਹੀ ਇਕੱਠਾ ਦਾ ਫਰੀ ਹੋਇਆ ਇਹ ਨਾ ਜੀ ਸਮਝ ਨਹੀਂ ਆਉਂਦਾ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਘੋਰੀਆਂ ਨੇ ਰੋਜ਼ ਚੋਰੀਆਂ ਰੋਜ਼ ਇਹ ਕਤਲ ਮਰਡਰ ਲੜਾਈਆਂ ਆਮ ਜੀ ਬਣ ਗਿਆ ਜਿਵੇਂ ਕਲਚਰ ਹੋ ਗਿਆ ਅੱਗੇ ਕਲਚਰ ਪੰਜਾਬ ਦਾ ਕੁਝ ਹੋਰ ਸੀਗਾ ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ ਸਾਡੇ ਜਿਆਦਾ ਦੜਬੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ ਕਿ ਤੂੰ ਮੋਟਰਸਾਈਕਲ ਚੱਕ ਲਿਆ ਕਿ ਤੂੰ ਕੁਝ ਚੱਕ ਲਿਆ ਥੋੜਾ ਜਿਹਾ ਸੀ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸਤ ਕਰਨਾ ਰਾਉਂਡ ਲਾਉਣ ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਵੇ ਹਨਾ ਇਹ ਅੰਸਰਾਂ ਨੂੰ ਹੱਥ ਤੇ ਨੱਥ ਪਾਈ ਜਾ ਸਕਦੀ ਆ ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ-ਦਲੇ ਨਹਿਰਾ ਨਿਕੜਦੀਆਂ ਨੇ ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਔਲੀ-ਔਲੀ ਨਿਕੜਦੇ ਆ ਵੀ ਯਾਰ ਨਹਿਰਾ ਦੇ ਉੱਤੇ ਵੀ ਇਸ ਤਰ੍ਹਾਂ ਦੇ ਅੰਸਰ ਖੜੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ ਅੱਜ ਦੇਖੋ ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮਤਭਾਗੀ ਘਟਨਾ ਹੋਈ ਆ ਜਿਹੜੀ ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕੁਝ ਮਾਪਿਆਂ ਨੂੰ ਭਰਨਾ ਬੜਾ ਔਖਾ ਨਾ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਵੀ ਥੋੜਾ ਜਿਹਾ ਗਾਸਤ ਜੇ ਸਾਡੇ ਪਿੰਡਾਂ 'ਚ ਇੱਕ ġੇੜਾ ਵੀ ਮਾਰ ਲੈਣਾ ਡਰਦਾ ਜਿਹੜੇ ਕੋਈ ਗਲਤ ਅੰਸਰ ਨੇ ਉਹਨਾਂ ਨੂੰ ਡਰਦਾ ਮਾਹੌਲ ਬਣਿਆ ਰਵੇ ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ ਇਹ ਗੱਲਾਂ ਸਾਨੂੰ ਉਹ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾਈ ਜਾ ਰਹੀਆਂ ਨੇ ਗੁਰਗੜਾ ਵਾਲੋ ਜੀ ਨਾਮ ਹੈ ਸਤਗੁਰ ਜੀ ਸਤਗੁਰ ਜੀ ਕੀ ਗੱਲ ਵਾਤੋ ਇਹ ਜਿਸ ਵੀ ਮ੍ਰਿਤਕ ਹੋਇਆ ਤੋਂ ਟੇ ਕੀ ਲੱਗਦੇ ਸੀ ਕਿੰਨੇ ਮੁਮਕੀ ਮੇਰੀ ਬੱਚਾ ਇਹੋ ਅਈ ਤਾਂ ਜੀ ਰਿਹਾਣ ਗਏ ਸੀ ਸਵੇਰੇ ਆਪਦਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਤੇ ਖਨਾਲ ਦੇ ਉਹਦੀ ਦੁਕਾਨ ਤੇ ਪਈ ਫਰਜ ਐਸੀ ਸਮਾਰਦਾ ਵੀ ਸਵੇਰੇ ਜਾਂਦਰੀ ਸ਼ਾਮ ਨੂੰ ਘਰੇ ਆਉਂਦਾ ਤੇ ਅੱਜ ਦੇਖੋ ਜੀ ਉਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ ਅਸੀਂ ਤਾਂ ਜੀਰੀ ਲਾਉਂਦੇ ਤੇ ਮਨੋ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐ ਕਰਕੇ ਗੱਲ ਹੋ ਗਈ ਅਸੀਂ ਉੱਥੇ ਆਪਣਾ ਕੰਮ ਜਿੱਥੇ ਅਸੀਂ ਕਰ ਰਹੇ ਸੀ ਤੇ ਉੱਥੇ ਕੰਮ ਛੱਡ ਕੇ ਅਸੀਂ ਆਪਣੇ ਘਰੇ ਆਏ ਤਾਂ ਅਸੀਂ ਉਰੇ ਪਹੁੰਚ ਗਏ ਹਲੇ ਸਾਨੂੰ ਤਾਂ ਅੰਦਰ ਬਨੇ ਜਾਣ ਦਾ ਸਾਡੇ ਬੱਚੇ ਨੂੰ ਤਾਂ ਸਾਨੂੰ ਹੀ ਨਹੀਂ ਪਤਾ ਵੀ ਮੇਰਾ ਬੱਚਾ ਆਏਗਾ ਕਿ ਨਾ ਆਏਗਾ ਸਾਹਾਂ ਤੇ ਹੈ ਕਿ ਸਾਂਹ ਪੂਰੇ ਹੋ ਕੇ ਦੇਖ ਮੈਨੂੰ ਨਹੀਂ ਪਤਾ ਜੀ ਨੇ ਪਤਾ ਲੱਗੋ ਕਿ ਮ੍ਰਿਤਕ ਹੋ ਗਈ ਉਹਨਾਂ ਦੀ ਮੌਤ ਤੋਂ ਚੁਟੇਰੀਆ ਪਰ ਮੈਨੂੰ ਤਾਂ ਪਤਾ ਨਹੀਂ ਜੀ ਮੈਂ ਤਾਂ ਆਲੇ ਆ ਕੇ ਮੈਂ ਤਾਂ ਅੰਦਰ ਐ ਗਿਆ ਬਈ ਗਿਆ ਬਣੀ ਆਲੇ ਮੈਂ ਤਾਂ ਦਰਿਆਣ ਮੰਨੀ ਦਿੱਤਾ ਕੀ ਕਰ ਬਾਈ ਦੀ ਮੰਨ ਕਰ ਕਾਰਵਾਈ ਤਾਂ ਹੁਣ ਦੇਖੋ ਜੀ ਹੁਣ ਤਾਂ ਸਰਕਾਰ ਨੂੰ ਹੁਣ ਕੀ ਮੈਂ ਹੁਣ ਮੈਂ ਕੀ ਚਾਹੀਦਾ ਉਹਦਾ ਪਿਓ ਮੈਂ ਇਨਸਾਫ ਉਹਨੂੰ ਵੀ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ ਇਹਨਾਂ ਦਾ ਸੱਚਾ ਮਰਕੂ ਹੋ ਤੀ ਦੋ ਡਾਕਟਰ ਸविता ਸਿੰਘਲਾ ਤੋਂ ਲੰਸੋ ਇੱਕ ਪੇਸ਼ੈਂਟ ਆ ਜੀ ਖਨਾਰਾ ਕੋ ਦਾ ਪੇਸ਼ੈਂਟ ਸੀ ਜੀ ਇੱਕ ਪੇ ਐਮ ਬ੍ਰਾਡ ਡੈੱਥ ਸੀਗਾ ਇੱਕ ਗੁਰਦਰਸ਼ਨ ਸਿੰਘ ਬ੍ਰਾਡ ਡੈੱਥ ਆਇਆ ਉਹ ਆਇਆ ਆਲਮੋਸਟ 7:00 ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ ਪਰ ਸਾਡੇ ਕੋਲ ਬ੍ਰਾਡ ਡੈੱਥ ਸੀ ਅਸੀਂ ਇਮੀਡੀਏਟਲੀ ਮਰਚ ਦੇ ਚ ਸ਼ਿਫਟ ਕਰਤਾ ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ ਸਰੀਕ ਮਾਟਰ ਹੋਇਆ ਜੀ ਕੀ ਘਟਨਾ ਜੀ ਕੀ ਬਾਕੀ ਇਹ ਹੋ ساری ਬਸੇ ਜਾ। ਇਹ ਸ਼ਾਮੀ ਸਾਨੂੰ ਇੱਕ ਫੋਨ ਕਾਲ ਆਈ ਸੀ ਕਿ ਪਿੰਡ ਖਨਾਲ ਕਲਾਂ ਕੋਈ ਲੜਾਈ ਝਗੜਾ ਹੋ ਰਿਹਾ ਜਿਸ ਮੌਕੇ ਤੇ ਜਾ ਕੇ ਦੇਖਿਆ ਤਾਂ ਉਥੋਂ ਜਿਹੜੇ ਸੱਟਾਂ ਲੱਗੀਆਂ ਸੀ ਗੁਰਦਰਸ਼ਨ ਦੇ ਉਹਨੂੰ ਹਸਪਤਾਲ ਲੈ ਗਏ ਸੀ ਉਥੋਂ ਪਿੰਡ ਦੇ ਲੋਕੀ ਬਾਅਦ ਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ ਚੋਂ ਹੀ ਕੋਈ ਲੜਕਾ ਹੈਗਾ ਉਹਨੇ ਕਿਰਪਾਨ ਨਾਲ ਉਹਦੇ ਸੱਟਾਂ ਮਾਰੀਆਂ ਨੇ ਤੇ ਹੁਣ ਸਾਨੂੰ ਹੁਣੀ 10-15 ਮਿੰਟ ਪਹਿਲਾਂ ਰੁੱਕਾ ਆ ਗਿਆ ਉਹਦੀ ਉੱਥੇ ਦਰਾਨੇ ਇਲਾਜ ਜੈਥ ਹੋ ਗਈ ਹੈ ਇਹ ਘਟਨਾ ਵਾਪਰੀ ਹੈ ਤੇ ਬਾਕੀ ਅੱਗੇ ਤਫਤੀਸ਼ ਜਾਰੀ ਹੈ ਜਿਹੜਾ ਵਿਅਕਤੀ ਜੀ ਨੇ ਕੀਤਾ ਜੀ ਉਹਦਾ ਕੀ ਨਾਮ ਹੈ ਜਿਹੜਾ ਉਹ ਇਨੀ ਨੇ ਕੀਤਾ ਉਹ ਬਿੱਟੂ ਸਿੰਘ ਅਜੇ ਮੁੱਢਲੀ ਤਫਤੀਸ਼ 'ਚ ਬਿੱਟੂ ਸਿੰਘ ਉਹਦਾ ਨਾਮ ਸਾਹਮਣੇ ਆ ਰਿਹਾ ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ ਪਰਿਵਾਰ ਵਾਲੇ ਦੱਸਣਗੇ ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ ਯਾਰ ਇਹ ਕਿੰਨੀ ਸਿੰਘ ਦਾ ਬਣਾ ਬਗੈਰ ਪਤਾ ਸੀ ਹਾਂ ਇਹਨਾਂ ਨਹੀਂ ਅਜੇ ਕੁਝ ਇਹਨਾਂ ਕਲੀਅਰ ਨਹੀਂ ਕਲੀਅਰ ਹੋ ਜੂਗਾ ਜਿਦੋਂ ਪਰਿਵਾਰ ਦੇ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਐਫਆਈਆਰ ਦਵਾਂਗੇ ਤੇ ਉਹ ਕੁਝ ਸਭ ਸਭ ਚੀਜ਼ਾਂ ਅੱਗੇ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਜੀ ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ ਉਹਦੀ ਉੱਥੇ ਦੁਕਾਨ ਸੀ ਫ੍ਰਿਜ ਤੇ ਏਸੀ ਦੀ ਰਿਪੇਅਰ ਦੀ ਖਨਾਲਕਲਾਂ ਦੇ ਕਿੱਥੇ ਦੇ ਰਹਿਣ ਵਾਲੇ ਜੀ ਹੁੰਦਾ ਇਹ ਪੱਟੀਵਾਲ ਪਿੰਡ ਨਾਲ ਹੀ ਥਾਣਾ ਭੌਨੀਗੜ ਚ ਪੈਂਦਾ ਉਸੋਂ ਦਾ ਰਹਿਣ ਵਾਲਾ ਸੀ ਜਿਹਨੇ ਮਰਡਰ ਕੀਤਾ ਜੀ ਇਹ ਵਿਅਕਤੀ ਕਿੱਥੇ ਰਹਿੰਦਾ ਇਹ ਪਿੰਡ ਦਾ ਹੀ ਆ ਉਸੇ ਪਿੰਡ ਦਾ ਖਨਾਲਕਲਾਂ ਦੇ ਹਾਂਜੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਗੀ ਅਸੀਂ ਬਸ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ ਜੀ ਐਫਆਈਆਰ ਲਾਉਂਚ ਕਰਕੇ ਤੇ ਜਲਦੀ ਉਹਦੀ ਰੈਸਪਾਦਾਂਗੇ ਜੀ ਠੀਕ ਹੈ ਜੀ ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੌਰਚਰੀ